ਸੁਖਬੀਰ ਬਾਦਲ ਬਾਰੇ ਜੇ ਕਿਸੇ ਨੇ ਐਨ ਟੈਨ ਗੱਲ ਕੀਤੀ ਜਾਂ ਫਾਲਤੂ ਕਮੈਂਟ ਕੀਤੇ, ਮੇਰੇ ਤੋਂ ਬੁਰਾ ਕੋਈ ਨਹੀਂ। ਬਾਦਲ ਸਾਹਿਬ ਬਾਰੇ ਆਪਾਂ ਗਲਤ ਗੱਲ ਨਹੀਂ ਸੁਣ ਸਕਦੇ, ਨਾ ਉਹਨਾਂ ਬਾਰੇ ਕੋਈ ਟਿੱਪਣੀ ਸੁਣ ਸਕਦੇ ਆ। ਔਰ ਮੈਂ ਉਹਨਾਂ ਨੂੰ ਬਹੁਤ ਰਿਸਪੈਕਟ ਕਰਦੀ, ਉਹਨਾਂ ਦੀ ਫੈਮਿਲੀ ਦੀ ਬਹੁਤ ਰਿਸਪੈਕਟ ਕਰਦੀ ਹਾਂ। ਮੈਂ ਉਹਨਾਂ ਦੀ ਇੱਕ ਔਰਾ, ਉਹਨਾਂ ਦੀ ਇੱਕ ਪਰਸਨੈਲਿਟੀ ਦੀ ਫੈਨ ਆ। ਕਹਿੰਦੇ बेटे को इतना पढ़ाओ कि दहेज लेना ना पड़े, बेटी को इतना पढ़ाओ कि दहेज देना ना पड़े। ਕੁੜੀਆਂ ਅਗਰ ਇਮੋਸ਼ਨਲੀ ਤੇ ਫਾਈਨੈਂਸ਼ੀਅਲੀ ਸਟਰੋਂਗ ਨੇ ਨਾ, ਤਾਂ ਉਹਨਾਂ ਨੂੰ ਕੋਈ ਬੀਟ ਨਹੀਂ ਕਰ ਸਕਦਾ, ਉਹਨਾਂ ਵਰਗਾ ਕੋਈ ਨਹੀਂ ਹੈ ਇਸ ਦੁਨੀਆ 'ਚ। ਇੰਡੀਪੈਂਡੈਂਸ ਦਾ ਮਤਲਬ ਇਹ ਨਹੀਂ ਉਹ ਸਮੋਕ ਕਰ ਰਹੀ ਹੈ, ਸ਼ਰਾਬ ਪੀ ਰਹੀ ਹੈ, ਅੱਧੀ ਸ਼ਰਾਬਣ ਹੋ ਕੇ ਡਿੱਗੀ ਪਈ ਹੈ, ਇਹ ਨਹੀਂ। ਮੈਂ ਇੰਡੀਪੈਂਡੈਂਸ ਦਾ ਮਤਲਬ ਇਹ ਨਹੀਂ ਕਹਿ ਰਹੀ, ਫਰੀਡਮ ਦਾ ਮਤਲਬ ਇਹ ਨਹੀਂ ਕਹਿ ਰਹੀ। ਜੇ ਤੁਸੀਂ ਆਪਣੇ ਹਸਬੈਂਡ ਤੇ ਜਾਂ ਆਪਣੇ ਬॉयਫ੍ਰੈਂਡ ਤੇ ਫਾਈਨੈਂਸ਼ੀਅਲੀ ਡਿਪੈਂਡੈਂਟ ਹੋ ਗਏ ਨਾ, ਤੁਸੀਂ ਖਤਮ ਹੋ। ਅਗਰ ਤੁਸੀਂ ਕਿਸੇ ਨਾਲ ਲਾਲਚ ਨਾਲ ਜੁੜਦੇ ਹੋ, ਉਹ ਟੈਂਪਰੇਰੀ ਰਿਲੇਸ਼ਨ ਰਹਿ ਜਾਂਦਾ। ਦਿਲੋਂ ਜੁੜੋਗੇ, ਜਿਹੜੀ ਚੀਜ਼ ਨੂੰ ਮੁਹੱਬਤ ਦਿਲੋਂ ਕਰ ਲਈ ਨਾ, ਉਹ ਤੁਹਾਨੂੰ ਪੂਰੀ ਕਾਇਨਾਤ ਮਿਲਾਉਣ ਦੀ ਕੋਸ਼ਿਸ਼ ਕਰਦੀ ਹੈ। ਦੋ ਪਿੰਡ ਦਿਸਦੇ ਆ ਜੱਟ ਦੇ ਚੁਬਾਰੇ ਚੋਂ, ਭਰ ਜਾਂਦਾ ਏ ਗਰਾਊਂਡ ਉਹਦੀ ਇੱਕ ਆਵਾਜ਼ ਮਾਰੇ ਤੋਂ। ਬੱਬੂ ਮਾਨ, ਬੱਬੂ ਮਾਨ ਵਰਗੀ ਫਜ਼ੀਕ ਜੱਟ ਦੀ, ਕਿੱਥੋਂ ਲੰਡੀ ਬੁੱਚੀ, ਲੰਡੀ ਬੁੱਚੀ ਕਰ ਲੂਗੀ ਰੀਸ ਜੱਟ ਦੀ, ਕਿੱਥੋਂ ਲੰਡੀ ਬੁੱਚੀ। ਬੱਬੂ ਮਾਨ ਜੀ ਦੀ ਸਭ ਤੋਂ ਅੱਛੀ ਗੱਲ ਇਹ ਲੱਗੀ ਮੈਨੂੰ, I am his huge fan. ਬਚਪਨ ਤੋਂ ਲੈ ਕੇ ਹੁਣ ਤੱਕ I think ਕੋਈ ਹੀ 90s ਦੇ ਬੱਚੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਸੁਣ ਕੇ ਵੱਡੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ, punjabislifestyle ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਖੁਸ਼ਬੂ ਸ਼ਰਮਾ ਸਵਾਗਤ ਕਰਦੀ ਤੁਹਾਡਾ, ਉਮੀਦ ਕਰਦੀ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਇੰਟਰਵਿਊ ਹੈ ਨਾ, ਇੱਕ ਢਾਸੂ ਲੜਕੀ ਦਾ ਹੈ, ਕਹਿੰਦੇ ਮੈਂ ਨਹੀਂ ਡਰਦੀ। ਔਰ ਇੱਕ ਕਮਾਲ ਦੀ ਗੱਲ, ਮਤਲਬ ਸੀਰੀਅਸਲੀ ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਨੇ ਨਾ, ਉਹ ਫੈਨ ਹੁੰਦੀਆਂ ਨੇ। ਜਿੱਦਾਂ ਨਵੀਂ ਮੂਵੀ ਦੇਖ ਕੇ ਆਏ ਤਾਂ ਬਈ ਮੈਨੂੰ ਤਾਂ ਰਣਵੀਰ ਸਿੰਘ, ਮੇਰਾ CRUSH ਹੈ, ਉਹ ਚਾਹੇ ਦੀਪਿਕਾ ਨਾਲ ਵਿਆਹ ਹੋ ਗਿਆ ਪਰ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਇੱਦਾਂ ਇੱਦਾਂ ਲੋਕ ਕੁੜੀਆਂ ਜਿਹੜੀਆਂ ਗੱਲਾਂ ਕਰਦੀਆਂ ਨੇ। ਪਰ ਮੈਮ ਦੀ ਨਾ ਇੱਕ ਡਿਫਰੈਂਟ ਜਿਹੜੀ ਹਰ ਵਾਰ ਇਹ ਚੀਜ਼ ਵਾਇਰਲ ਹੁੰਦੀ ਹੈ ਕਿ ਸੁਖਬੀਰ ਬਾਦਲ ਜੀ ਉਹਨਾਂ ਦੇ CRUSH ਨੇ, ਮਤਲਬ ਉਹਨਾਂ ਦੇ ਉਹ ਫੈਨ ਹੋਣੇ, ਮੈਮ ਉਹਨਾਂ ਦੇ ਫੈਨ ਨੇ, ਤੇ ਮਤਲਬ ਇੰਨੀ ਚੀਜ਼ ਜਿਹੜੀ ਹੈ ਨਾ ਸਰਪ੍ਰਾਈਜ਼ਿੰਗ ਜਿਹੀ ਲੱਗਦੀ ਹੈ ਕਿ ਅੱਛਾ ਇੱਦਾਂ ਵੀ ਹੁੰਦਾ, ਕਿਉਂਕਿ ਬੜੀ ਵੱਖਰੀ ਜਿਹੀ ਚੀਜ਼ ਸੁਣਨ ਨੂੰ ਮਿਲ ਰਹੀ ਹੈ, ਇੱਧਰ ਕਦੇ ਹੁੰਦਾ ਨਹੀਂ। ਹੁਣ ਮੈਮ ਮੈਨੂੰ ਕਹਿਣਗੇ ਮੇਰੇ CRUSH ਨੂੰ ਤੁਸੀਂ ਇੱਦਾਂ ਕਿੱਦਾਂ ਬੋਲ ਸਕਦੇ ਹੋ। ਸੋ ਮੈਮ ਦਾ ਸਵਾਗਤ ਕਰਦੇ ਆਪਣੇ ਨਾਲ MandySandhu ਨੇ। ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, punjabislifestyle ਦੇਖ ਰਹੇ ਸਾਰੇ ਸਰੋਤਿਆਂ ਨੂੰ MandySandhu ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ welcome Khushboo.
Thank you ma'am, thank you so much ma'am.
Yes,
ਤੁਸੀਂ ਬਹੁਤ ਪਿਆਰੇ ਹੋ, ਬਹੁਤ sweet ਹੋ, ਪਰ ਜਿਹੜੀ ਹਾਂ ਬਿਲਕੁਲ।
thank you, thank you. ਪੰਕਚੁਅਲ ਵੀ ਆ, ਤੁਸੀਂ ਲੇਟ ਆਏ।
ਤੇ ਮੈਮ ਤੁਸੀਂ ਸੋਹਣੇ ਬਹੁਤ ਹੋ, ਪਿਆਰੇ ਬਹੁਤ ਹੋ, ਆਵਾਜ਼ ਵੀ ਬਾ ਕਮਾਲ ਹੈ।
ਹਾਂ, thank you, thank you.
ਤੇ ਇੱਕ ਹੁੰਦਾ ਨਾ ਕਿ ਇੰਨੀ ਸੋਹਣੀ ਪਰਸਨੈਲਿਟੀ, ਤੇ ਮੈਨੂੰ ਤਾਂ ਵੀ ਮੁੰਡਾ ਜਾਂ ਮੇਰਾ ਤੁਹਾਡੀ ਸੋਚ ਜਿੱਦਾਂ ਮੈਨੂੰ ਲੱਗਦਾ ਕਿ ਉੱਦਾਂ ਦੀ ਹੋਏਗੀ ਅਪਰ ਲੈਵਲ ਦੀ, ਹਨਾ।
ਹਾਂ ਹਾਂ,
ਪਰ ਤੁਸੀਂ ਕਹਿੰਦੇ ਹੋ ਸੁਖਬੀਰ ਬਾਦਲ ਜੀ ਮੈਨੂੰ ਪਸੰਦ, ਮਤਲਬ ਕੀ ਦੇਖਿਆ ਇੱਧਰ ਤੁਸੀਂ ਪਹਿਲਾਂ ਇਹ ਦੱਸੋ।
ਤੁਸੀਂ ਅਪਰ ਲੈਵਲ ਦੀ ਸੋਚ ਤੇ ਘੱਟ ਹੈ, ਇਨਫਿਨਿਟੀ ਸੁਣਿਆ?
ਹਾਂਜੀ,
ਇਨਫਿਨਿਟੀ ਵਾਲਾ ਬਸ ਸਮਝਿਆ ਕਰੋ।
ਇਹ ਕਦੋਂ ਤੋਂ ਸਟਾਰਟ ਹੋਇਆ?
ਮੈਮ ਇਹ ਨਾ ਸਾਰੇ ਮੈਨੂੰ ਪੁੱਛਦੇ ਨੇ, ਇਹ 10-12 ਸਾਲ ਹੋ ਗਏ ਆ ਇਸ ਗੱਲ ਨੂੰ, ਕਿਉਂਕਿ ਨਾ ਚਾਈਲਡਹੁੱਡ 'ਚ ਬੰਦਾ ਜਦੋਂ ਗਰੋ ਕਰ ਰਿਹਾ ਹੁੰਦਾ ਨਾ, ਬਚਪਨ 'ਚ ਵੀ ਨਾ ਇੱਕ ਵਾਰ ਇੱਕ ਕਿੱਸਾ ਹੋਇਆ ਕਿ ਉਦੋਂ ਬੈਕ ਟੂ ਬੈਕ ਬਾਦਲ ਸਰਕਾਰ ਜਿੱਤ ਰਹੀ ਸੀ।
ਠੀਕ ਹੈ,
ਬਚਪਨ 'ਚ ਵੀ ਨਾ ਮੈਂ ਬਹੁਤ ਜ਼ਿਆਦਾ ਛੋਟੀ ਸੀ ਤੇ ਮੈਂ ਆਪਣੀ ਫਰੈਂਡਸ ਇਕੱਠੀਆਂ ਕਰਕੇ ਸਾਈਕਲ ਤੇ ਲੈ ਗਈ। ਮੈਂ ਕਿਹਾ ਅੱਜ ਆਪਾਂ ਘੁੰਮਣ ਚੱਲਦੇ ਹਾਂ। ਕੁਛ ਨਹੀਂ, ਗੁਰਦੁਆਰਾ ਸਾਹਿਬ ਬਣੇ ਹੋਏ ਸੀ, ਮੱਥਾ ਟੇਕਿਆ, ਉੱਥੋਂ ਅਸੀਂ ਨਿਕਲੇ ਆਪਣੀ ਫਰੈਂਡਸ ਦਾ ਝੁੰਡ ਲੈ ਕੇ। ਮੈਂ ਕਿਹਾ ਬਾਦਲ ਜਿੱਤੂਗੇ, ਜਿੱਤੂਗੇ ਵੀ ਜਿੱਤੂਗੇ, ਬਾਦਲ ਹੁਣੀ ਜਿੱਤੂਗੇ। ਉਦੋਂ ਅਸੀਂ ਬੱਚੇ ਸੀ, ਸਾਨੂੰ ਨਹੀਂ ਸੀ ਪਤਾ ਸੀ, ਜੋ ਬੋਲਿਆ ਸੀ ਤੱਕੜੀ ਜਿੱਤੂਗੀ। ਮੈਨੂੰ ਲੱਗਦਾ ਇਹ ਉਦੋਂ ਦਾ ਹੀ ਹੈ।
ਹੂੰ।
ਹਾਂ, ਬਚਪਨ ਕਾ ਪਿਆਰ ਹੈ। I think ਬਚਪਨ ਕਾ ਪਿਆਰ ਸਟੇਜ਼ ਫੋਰ ਐਵਰ।
ਮੈਮ, ਪੋਲੀਟੀਸ਼ੀਅਨਸ 'ਚ ਤਾਂ ਮਤਲਬ ਕੁੜੀਆਂ ਨੂੰ ਜ਼ਿਆਦਾ ਇੰਟਰਸਟ ਵੀ ਨਹੀਂ ਹੁੰਦਾ ਕਿ ਮੈਂ ਉੱਧਰ।
ਮੈਮ, ਪਰਿਨੀਤੀ ਨੇ ਵਿਆਹ ਕਰਾਇਆ ਜੀ।
ਉਹ ਤਾਂ ਹੈ ਬਿਲਕੁਲ।
ਹਾਂ, ਹੁੰਦਾ, ਇੱਦਾਂ ਦੀ ਗੱਲ ਨਹੀਂ ਹੈ। ਔਰ
ਮੈਜੋਰਿਟੀ ਦੇਖੀ ਜਾਵੇ ਤਾਂ ਮਤਲਬ ਪਸੰਦ ਨਹੀਂ ਕਰਦੀਆਂ ਜ਼ਿਆਦਾ ਕੁੜੀਆਂ।
ਨਹੀਂ, ਆਪਾਂ ਲੋਕਾਂ ਦੀ ਪਸੰਦ ਨੂੰ ਕੀ ਲੈਣਾ, ਮੈਨੂੰ ਤਾਂ ਆਪਣੇ ਨਾਲ ਮਤਲਬ ਹੈ, ਮੈਨੂੰ ਕੀ ਪਸੰਦ ਆ, ਮੇਰੇ ਦਿਲ ਨੂੰ, ਮੇਰੇ ਰੂਹ ਨੂੰ। ਨਾਲੇ ਜੇ ਕੋਈ ਸੁਖਬੀਰ ਬਾਦਲ ਬਾਰੇ ਜੇ ਕਿਸੇ ਨੇ ਐਨ ਟੈਨ ਗੱਲ ਕੀਤੀ ਜਾਂ ਫਾਲਤੂ ਕਮੈਂਟ ਕੀਤੇ, ਮੇਰੇ ਤੋਂ ਬੁਰਾ ਕੋਈ ਨਹੀਂ। ਬਾਦਲ ਸਾਹਿਬ ਬਾਰੇ ਆਪਾਂ ਗਲਤ ਗੱਲ ਨਹੀਂ ਸੁਣ ਸਕਦੇ, ਨਾ ਉਹਨਾਂ ਬਾਰੇ ਕੋਈ ਟਿੱਪਣੀ ਸੁਣ ਸਕਦੇ ਆ, ਨਾ ਮੈਂ ਇਹ ਸੁਣਨਾ। ਤੁਸੀਂ ਕਿਹਾ ਕਿਉਂ ਨਹੀਂ ਪਸੰਦ ਤੁਹਾਨੂੰ, ਮੈਨੂੰ ਤਾਂ ਵੀ ਬਹੁਤ ਪਸੰਦ ਆ।
ਹੂੰ ਹੂੰ
ਮੈਨੂੰ ਲੋਕਾਂ ਨਾਲ ਕੋਈ ਲੈਣ ਦੇਣ ਨਹੀਂ, ਪੋਲੀਟੀਸ਼ਨ ਹੈ। ਅਗਰ ਉਹ ਕੋਈ ਸੰਤ ਵੀ ਹੁੰਦੇ ਤਾਂ ਵੀ ਮੈਨੂੰ ਪਸੰਦ ਸੀ, ਕਿਉਂਕਿ ਮੈਂ ਉਹਨਾਂ ਦੀ ਇੱਕ ਔਰਾ, ਉਹਨਾਂ ਦੀ ਇੱਕ ਪਰਸਨੈਲਿਟੀ ਦੀ ਫੈਨ ਆ, ਫੈਨ ਆ, ਨਥਿੰਗ ਮੱਚ।
ਠੀਕ ਹੈ। ਹੂੰ ਹੂੰ ਹੂੰ
ਮੈਂ ਉਹਨਾਂ ਦੀ ਫੈਨ ਆ ਔਰ ਮੈਂ ਉਹਨਾਂ ਨੂੰ ਬਹੁਤ ਰਿਸਪੈਕਟ ਕਰਦੀ, ਉਹਨਾਂ ਦੀ ਫੈਮਿਲੀ ਦੀ ਬਹੁਤ ਰਿਸਪੈਕਟ ਕਰਦੀ ਹਾਂ, ਵੱਡੇ ਪ੍ਰਕਾਸ਼ ਸਿੰਘ ਬਾਦਲ ਜੀ ਦੀ ਬਹੁਤ ਰਿਸਪੈਕਟ ਕਰਦੀ ਹਾਂ ਤੇ ਹਰਸਿਮਰਤ ਮੈਮ ਦੀ ਬਹੁਤ ਰਿਸਪੈਕਟ ਕਰਦੀ ਹਾਂ।
ਹੁਣ ਹਰਸਿਮਰਤ ਮੈਮ ਦੀ ਗੱਲ ਆਈ, ਜੇ ਉਹਨਾਂ ਨੂੰ ਪਤਾ ਲੱਗ ਜੇ ਕਿ ਮਤਲਬ ਤੁਹਾਡੇ ਅੰਦਰ ਇੰਨਾ ਕੁਝ ਉਹਨਾਂ ਲਈ, ਮਤਲਬ ਤੁਹਾਨੂੰ ਉਹ ਬਹੁਤ ਵਧੀਆ ਲੱਗਦੇ ਨੇ, ਲਾਈਕ ਹੁੰਦਾ ਨਾ ਇੱਕ ਵਾਈਫ ਨੂੰ ਇਨਸਿਕਿਉਰਿਟੀ, ਜੇ ਉੱਦਾਂ ਦੀ ਕੁਝ ਚੀਜ਼ ਹੋਵੇ।
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗੀ ਕਿ ਆਈ ਰਿਸਪੈਕਟ ਹਰਸਿਮਰਤ ਮੈਮ, ਮੈਂ ਉਹਨਾਂ ਦੀ ਪੂਰੀ ਬਾਦਲ ਫੈਮਿਲੀ ਨੂੰ ਬਹੁਤ ਰਿਸਪੈਕਟ ਤੇ ਪਿਆਰ ਕਰਦੀ ਹਾਂ। ਮਾਈਂਡ ਕਰਨ ਵਾਲੀ ਗੱਲ ਨਹੀਂ ਹੈ, ਕਿਉਂਕਿ ਮੈਂ ਫੈਨ ਆ ਔਰ ਫੈਨ ਅਗਰ ਉਹ ਰਣਵੀਰ ਕਪੂਰ ਦੀ ਤੁਸੀਂ ਗੱਲ ਕੀਤੀ ਜਾਂ ਰਣਵੀਰ ਸਿੰਘ ਦੀ ਗੱਲ ਕੀਤੀ, ਜਿਵੇਂ ਉਹਨਾਂ ਦੀ ਫੈਨ ਫੋਲੋਇੰਗ ਹੈ, ਉਹ ਵੀ ਮੈਰਿਡ ਨੇ, ਉਵੇਂ ਬਾਦਲ ਸਾਹਿਬ ਦੀ ਵੀ ਹੋ ਸਕਦੀ ਫੀਮੇਲ ਫੈਨ ਫੋਲੋਇੰਗ।
ਬਿਲਕੁਲ।
ਔਰ ਉਹਨਾਂ ਨੂੰ ਫੀਮੇਲ ਛੱਡੋ, ਬੱਚੇ ਬਹੁਤ ਪਿਆਰ ਕਰਦੇ ਆ ਬਾਦਲ ਸਾਹਿਬ ਨੂੰ ਨਾ। ਸੋ ਫੈਨ ਫੋਲੋਇੰਗ ਜ਼ਰੂਰੀ ਨਹੀਂ ਹੈ, ਉਹ ਸੰਤ ਮਹਾਤਮਾ ਦੀ ਵੀ ਹੋ ਸਕਦੀ। ਹੁਣ ਤੁਸੀਂ ਦੇਖਿਆ ਹੋਣਾ ਭਗੇਸ਼ਵਰ ਬਾਬਾ ਜੀ ਦੀ ਕਿੰਨੀ ਫੈਨ ਫੋਲੋਇੰਗ, ਕੁੜੀਆਂ ਅਨਿਰੁੱਧ ਜੀ ਨੂੰ ਕਿੰਨਾ ਮਾਰਦੀ ਉਹਨਾਂ ਤੇ, ਤੇ ਬਾਦਲ ਸਾਹਿਬ ਤੇ ਕਿਉਂ ਨਹੀਂ ਮਾਰ ਸਕਦੀਆਂ?
ਹੂੰ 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 ਹੂੰ।
ਮੇਰੇ ਇਲਾਵਾ ਬਹੁਤ ਸਾਰੀਆਂ ਫੈਨਸ ਹੋਣਗੀਆਂ, ਸ਼ਾਇਦ ਓਪਨਲੀ ਬੋਲਦੀਆਂ ਨਹੀਂ, ਗੱਲ ਵੱਖਰੀ ਹੈ, ਪਰ ਡਿਫਰੈਂਟ ਤੁਹਾਨੂੰ ਲੱਗ ਰਿਹਾ, ਪਰ ਹਰਸਿਮਰਤ ਕੌਰ ਜੀ ਨੂੰ ਵੀ ਮੇਰਾ ਹੀ ਮੈਸੇਜ ਹੈ ਕਿ ਮੈਂ ਤੁਹਾਡੇ ਪਰਿਵਾਰ ਨੂੰ ਇੱਦਾਂ ਹੀ ਹੱਸਦੇ ਵਸਦੇ ਦੇਖਦੀ ਹਾਂ, ਮੈਨੂੰ ਅੱਛਾ ਲੱਗਦਾ।
ਨਹੀਂ, ਮੈਨੂੰ ਲੱਗਦਾ ਤੁਸੀਂ ਡਿਫਰੈਂਟ, ਇਹ ਬਹੁਤ ਅਲੱਗ ਜਿਹਾ ਕਿੱਸਾ ਹੈ।
ਹਰਸਿਮਰਤ ਮੈਮ ਬਹੁਤ ਕੰਪਲੀਮੈਂਟ ਕਰਦੇ ਬਾਦਲ ਸਾਹਿਬ ਨਾਲ। ਸੋ ਮੈਂ ਇੱਕ ਫੈਨ ਮੂਮੈਂਟ ਤੇ ਆ, ਇੱਕ ਫੈਨ ਆ, ਔਰ ਮੈਂ ਉਹਨਾਂ ਨੂੰ ਪਿਆਰ ਜੇ ਕਰਦੀ ਹਾਂ ਤਾਂ ਇੱਕ ਫੈਨ ਵਾਂਗੂ ਜਾਂ ਡਿਵਾਈਨ ਤੇ ਰਿਸਪੈਕਟਡ ਲਵ ਹੈ, ਨਥਿੰਗ ਮੱਚ। ਸੋ ਬਾਦਲ ਸਾਹਿਬ ਹਰਸਿਮਰਤ ਮੈਮ ਦੀ ਹੀ ਅਮਾਨਤ ਨੇ।
ਬਿਲਕੁਲ। ਜੇ ਤੁਹਾਨੂੰ ਪਤਾ ਲੱਗ ਜਾਏ ਅੱਛਾ ਬਾਦਲ ਸਾਹਿਬ ਆਏ ਹੋਏ ਨੇ, ਫਿਰ ਹੁੰਦਾ ਵਾ ਕਿ ਅੰਦਰ ਮਨ 'ਚ ਕਿ ਮੈਂ ਮਿਲ ਕੇ ਆਵਾਂ?
ਮੇਰਾ ਦਿਮਾਗ ਮੈਨੂੰ ਕੀੜੇ ਚਲੂਣੇ ਲੜਨ ਲੱਗ ਜਾਂਦੇ। ਚੱਕਰ ਪਤਾ ਕੀ ਪੈ ਜਾਂਦਾ, ਹਰ ਵਾਰੀ ਤੁਸੀਂ ਉਹਨਾਂ ਨੂੰ ਈਜ਼ੀਲੀ ਨਹੀਂ ਮਿਲ ਸਕਦੇ, ਉਹਨਾਂ ਨਾਲ ਬਹੁਤ ਸਿਕਿਉਰਿਟੀਜ਼ ਹੁੰਦੀ ਹੈ ਤੇ ਉਹ ਹਮੇਸ਼ਾ ਇੱਕ ਮੀਟਿੰਗ ਲਈ ਆਏ ਹੁੰਦੇ ਨੇ। ਪਬਲਿਕ ਮੀਟਿੰਗ ਉਹ ਅਲੱਗ ਕਰਦੇ ਨੇ, ਇੱਕ ਪ੍ਰੋਫੈਸ਼ਨਲ ਮੀਟਿੰਗ ਲਈ ਅਲੱਗ ਆਉਂਦੇ ਨੇ। ਸੋ ਜੇ ਮੈਨੂੰ ਮੌਕਾ ਮਿਲੇ ਤਾਂ ਮੈਂ ਰੋਜ਼ ਹੀ ਮਿਲੀ ਜਾਵਾਂ। ਮੈਨੂੰ ਮੌਕਾ
ਉਹਨਾਂ ਨੂੰ ਪਤਾ ਹੈ ਕਿ ਇੱਕ ਹਾਂ ਲੁਧਿਆਣੇ ਦੇ ਵਿੱਚ MandySandhu ਹੈ ਤੇ ਮੈਨੂੰ ਬਹੁਤ ਪਸੰਦ ਕਰਦੇ ਨੇ ਉਹ?
ਉਹਨਾਂ ਨੂੰ ਸਭ ਪਤਾ, ਵੀਡੀਓਜ਼ ਤੋਂ ਉਹਨਾਂ ਤੱਕ ਪਹੁੰਚਦੀਆਂ ਨੇ, ਉਹਨਾਂ ਨੇ ਦੇਖੀਆਂ ਨੇ, ਉਹਨਾਂ ਨੇ ਮੈਨੂੰ ਇੰਨਾ ਕੁ ਹਿੰਟ ਦਿੱਤਾ ਸੀ, ਕਹਿੰਦਾ, "Yes, I saw your videos." ਬਸ ਇੰਨਾ ਹੀ ਬੋਲੇ ਸੀ।
ਹਾਂ।
It was like a big compliment for me, ਇੱਕ ਫੈਨ ਦੇ ਲਈ।
ਬਿਲਕੁਲ।
ਉਹਨਾਂ ਦਾ ਜਿਹੜੇ ਪਰਸਨੈਲਿਟੀ ਨੂੰ ਤੁਸੀਂ ਪਿਆਰ ਕਰਦੇ ਹੋ, ਉਹ ਬੰਦਾ ਕਹਿ ਦੇ ਨਾ, ਮੈਨੂੰ ਪਤਾ ਹੈ that you like me, I saw your videos, that is a big compliment.
ਹੂੰ। ਕਿਆ ਬਾਤ ਹੈ।
ਸੀਰੀਅਸਲੀ.
ਅੱਛਾ ਮੈਮ, ਅੱਜ ਦੀ ਜ਼ਿੰਦਗੀ ਦੇ ਵਿੱਚ ਕੁੜੀਆਂ ਨੂੰ ਕਿਵੇਂ ਦੀ ਹੋਣਾ ਚਾਹੀਦਾ?
ਬੋਲਡ ਹੋਣਾ ਚਾਹੀਦਾ, ਬਰੇਵ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਇਮੋਸ਼ਨਲੀ ਸਟਰੋਂਗ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ। You only wins if your, ਬਹੁਤ ਅੱਛੀ ਕਹਾਵਤ ਹੈ, you only wins if your emotions are less stronger than your power. ਅਗਰ ਤੁਸੀਂ ਜ਼ਿਆਦਾ ਪਾਵਰਫੁਲ ਹੋ, ਜਾਂ ਇੱਕ ਬਹੁਤ ਸੋਹਣੀ ਕਹਾਵਤ ਹੈ, ਹੁਣ ਮੈਂ ਤੁਹਾਨੂੰ ਕਿਵੇਂ ਸਮਝਾਵਾਂ, ਬੜੀ ਗਹਿਰੀ ਜਿਹੀ ਗੱਲ ਹੈ। ਕੁੜੀਆਂ ਅਗਰ ਇਮੋਸ਼ਨਲੀ ਤੇ ਫਾਈਨੈਂਸ਼ੀਅਲੀ ਸਟਰੋਂਗ ਨੇ ਨਾ, ਤਾਂ ਉਹਨਾਂ ਨੂੰ ਕੋਈ ਬੀਟ ਨਹੀਂ ਕਰ ਸਕਦਾ, ਉਹਨਾਂ ਵਰਗਾ ਕੋਈ ਨਹੀਂ ਇਸ ਦੁਨੀਆ 'ਚ।
ਬਿਲਕੁਲ।
ਕੁੜੀਆਂ ਨੂੰ ਬੋਲਡ ਹੋਣਾ ਚਾਹੀਦਾ। ਦੇਖੋ, ਕੁੜੀਆਂ ਨੂੰ ਫਾਈਨੈਂਸ਼ੀਅਲ ਇੰਡੀਪੈਂਡੈਂਟ ਕਿਉਂ ਹੋਣਾ ਚਾਹੀਦਾ? ਸਭ ਤੋਂ ਵੱਡਾ ਪਤਾ ਰੀਜ਼ਨ ਕੀ ਹੈ? ਤੁਸੀਂ ਹਮੇਸ਼ਾ ਸਭ ਤੋਂ ਹੱਥ ਅੱਡ ਕੇ ਪੈਸੇ ਨਹੀਂ ਮੰਗ ਸਕਦੇ। ਤੁਸੀਂ ਬੀਇੰਗ ਅ ਐਂਕਰ ਹੋ, ਹੋਸਟ ਹੋ, ਤੁਸੀਂ ਅਰਨਿੰਗ ਕਰਦੇ ਹੋ, ਤੁਸੀਂ ਕਿਸੇ ਤੇ ਡਿਪੈਂਡੈਂਟ ਨਹੀਂ ਹੋਵੋਗੇ।
ਬਿਲਕੁਲ, ਬਿਲਕੁਲ।
ਇਮੋਸ਼ਨਲੀ, ਫਾਈਨੈਂਸ਼ੀਅਲੀ ਡਿਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ, ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਕਿਸੇ ਤੇ ਡਿਪੈਂਡੈਂਟ ਹੋਏ ਨਹੀਂ, ਤੁਸੀਂ ਖਤਮ ਹੋ, ਤੁਸੀਂ ਸਮਝ ਲਓ ਤੁਹਾਡੀ ਉਲਟੀ ਗਿਣਤੀ ਸ਼ੁਰੂ ਹੈ। ਔਰ ਇੱਕ ਨਾ ਯੂਨੀਵਰਸਲ ਲਾਅ ਹੈ, ਤੁਸੀਂ ਜਿਹੜੀ ਚੀਜ਼ ਨੂੰ ਜ਼ਿਆਦਾ ਉੱਪਰ ਡਿੱਗਦੇ ਹੋ ਜਾਂ ਪਿਆਰ ਕਰਦੇ ਹੋ, ਫਿਰ ਤੁਹਾਡਾ ਨਜਾਇਜ਼ ਫਾਇਦਾ ਚੱਕਦੀ ਹੈ। ਸੋ ਬੈਟਰ ਹੈ ਇਮੋਸ਼ਨਲ ਇੰਡੀਪੈਂਡੈਂਟ, ਫਾਈਨੈਂਸ਼ੀਅਲ ਇੰਡੀਪੈਂਡੈਂਟ। ਨਵੇਂ ਸਾਲ ਦਾ ਰੈਜ਼ੋਲੂਸ਼ਨ ਲਓ ਕਿ ਨਾ ਅਸੀਂ ਕਿਸੇ ਦੀ ਪਰਵਾਹ ਕਰਨੀ ਹੈ, ਆਪਣਾ ਫੋਕਸ ਰੱਖੋ। ਜਿਵੇਂ ਘੋੜੇ ਦੇ ਉਹ ਪਾਇਆ ਹੁੰਦਾ ਨਾ ਕਿ ਨਾ ਇੱਧਰ ਭਟਕੇ ਨਾ ਉੱਧਰ ਭਟਕੇ, ਉਵੇਂ ਆਪਣੇ ਵੀ ਬੰਨ੍ਹ ਲਓ ਉਹ ਕਾਰਡਸ ਜੇ ਸ਼ੇਡਸ ਬੰਨ੍ਹ ਲਓ ਕਿ ਅਸੀਂ ਸਿਰਫ ਆਪਣੇ ਕਰੀਅਰ ਤੇ ਫੈਮਿਲੀ ਤੇ ਫੋਕਸ ਕਰਨਾ, ਲੋਕਾਂ ਤੇ ਨਹੀਂ।
ਹੂੰ। ਹੂੰ। ਮੈਮ, ਕੋਈ ਵੀ ਛੋਟਾ ਬੱਚਾ ਨਾ ਢਿੱਡੋਂ ਸਿੱਖ ਕੇ ਨਹੀਂ ਆਉਂਦਾ, ਫਿਰ ਤੁਸੀਂ ਇੰਨੇ ਸਿਆਣੇ, ਕੁਛ ਲਾਈਫ ਦੇ ਵਿੱਚ ਇੱਦਾਂ ਦਾ ਹੋਇਆ ਸੀ, ਵਾਪਰਿਆ ਸੀ ਕਿ ਮਤਲਬ ਇੱਦਾਂ ਦੇ ਬੋਲਡ ਬਣ ਗਏ?
ਮੈਂ ਤੁਹਾਨੂੰ ਦੱਸਦੀ ਹਾਂ, ਇਹ ਕਹਿੰਦੇ ਨਾ ਜ਼ਰੂਰੀ ਨਹੀਂ ਅਕਲ ਖਾ ਕੇ ਤੁਹਾਨੂੰ ਧੱਕੇ ਖਾ ਕੇ ਅਕਲ ਆਉਂਦੀ, ਬਦਾਮ ਖਾ ਕੇ ਅਕਲ ਨਹੀਂ ਆਉਂਦੀ, ਧੱਕੇ ਖਾ ਖਾ ਕੇ ਤੁਹਾਨੂੰ ਅਕਲ ਆਉਂਦੀ ਹੈ।
ਹੂੰ। ਹੂੰ।
ਸੋ ਇੱਕ ਜ਼ਿੰਦਗੀ ਦਾ ਰੂਲ ਹੈ ਕਿ ਜ਼ਰੂਰੀ ਨਹੀਂ ਕਿ ਟ੍ਰੈਜਡੀ ਤੁਹਾਡੇ ਨਾਲ ਹੋਵੇ।
ਠੀਕ ਹੈ।
ਅਗਰ ਕਿਸੇ ਨਾਲ ਹੋਈ ਹੈ ਨਾ, ਉਹ ਤੋਂ ਸਮਝ ਲਓ ਵੀ ਇਹ ਚੀਜ਼ ਗਲਤ ਹੋ ਗਈ, ਇਹ ਫਲਾਨੇ ਦਾ ਐਕਸਪੀਰੀਅੰਸ ਗਲਤ ਗਿਆ।
ਹੂੰ।
ਹੁਣ ਇੱਕ ਨਾ ਕਦੇ ਨੋਟ ਕਰਿਓ, ਅੱਗੇ ਸੜਕ ਟੁੱਟੀ ਹੈ, ਚਾਰ ਉਹਦੇ ਪਿੱਛੇ ਚੱਲ ਗਏ, ਅੱਗੇ ਸੜਕ ਟੁੱਟੀ, ਉਹ ਵੀ ਫਸੇ, ਉਹਨੇ ਚਾਰ ਹੋਰ ਫਸਾ ਦੇ।
ਹੂੰ।
ਹੁਣ ਇੱਕ ਨੇ ਕਾਰਨਰ ਤੋਂ ਹੀ ਦੇਖ ਲਿਆ ਜੀ ਸੜਕ ਟੁੱਟੀ ਹੈ, ਵਾਪਸ ਮੁੜਿਓ।
ਹੂੰ।
ਮਤਲਬ ਜ਼ਰੂਰੀ ਨਹੀਂ ਕਿ ਤੁਸੀਂ ਐਕਸਪੀਰੀਅੰਸ ਖੁਦ ਕਰੋ, ਤੁਸੀਂ ਦੂਜਿਆਂ ਤੋਂ ਵੀ ਬਹੁਤ ਲੈਸਨਸ ਲੈ ਸਕਦੇ ਹੋ ਤੇ ਦੂਜਿਆਂ ਨੂੰ ਦੇਖ ਕੇ ਤੁਹਾਨੂੰ ਅਕਲ ਆ ਜਾਣੀ ਚਾਹੀਦੀ ਹੈ।
ਹੂੰ।
ਜ਼ਰੂਰੀ ਨਹੀਂ ਤੁਸੀਂ ਇਹ ਸੈਲਫ ਆਬਜ਼ਰਵ ਕਰਨਾ ਜਾਂ ਸੈਲਫ ਹੀ ਧੱਕਾ ਖਾਣਾ ਵੀ ਸੱਟ ਖਾਣੀ ਹੈ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਦੂਰੋਂ।
ਅੱਜ ਕੱਲ੍ਹ ਨਾ ਕੁੜੀਆਂ ਦਾ ਕੋਈ ਵੀ ਮੋਟਿਵ ਨਹੀਂ ਹੈਗਾ, ਮਤਲਬ ਉਹਨਾਂ ਦਾ ਹੈ ਕਿ ਬਸ ਹਾਂ ਕੋਈ ਪੈਸੇ ਵਾਲਾ ਲੜਕਾ ਹੋਵੇ, ਬਸ ਅਸੀਂ ਵਿਆਹ ਕਰਾਉਣਾ, ਮਤਲਬ ਇੱਦਾਂ ਦੀ ਸੋਚ ਹੁੰਦੀ ਜਾ ਰਹੀ ਹੈ, ਮਤਲਬ ਡਿਪੈਂਡ ਹੋਣਾ।
ਹਾਂ,
ਪਰ ਕਈ ਉੱਥੇ ਦੂਜੀਆਂ ਵੀ ਨੇ ਜਿਹੜੀਆਂ ਕਹਿੰਦੀਆਂ ਨਹੀਂ ਨਹੀਂ, ਸਾਡਾ ਜਦ ਤੱਕ ਘਰ ਨਹੀਂ ਬਣਦਾ ਅਸੀਂ ਤਾਂ ਵਿਆਹ ਨਹੀਂ ਕਰਾਉਣਾ, ਕਿਉਂਕਿ ਕੁੜੀਆਂ ਦਾ ਕੋਈ ਘਰ ਨਹੀਂ ਹੁੰਦਾ।
ਦੇਖੋ, ਹਾਂ, ਬਿਲਕੁਲ ਸਹੀ ਕਿਹਾ, ਬਹੁਤ ਅੱਛੀ ਗੱਲ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਜੇ ਤੁਸੀਂ ਆਪਣੇ ਹਸਬੈਂਡ ਤੇ ਜਾਂ ਆਪਣੇ ਬॉयਫ੍ਰੈਂਡ ਤੇ ਫਾਈਨੈਂਸ਼ੀਅਲੀ ਡਿਪੈਂਡੈਂਟ ਹੋ ਗਏ ਨਾ, ਤੁਸੀਂ ਖਤਮ ਹੋ। ਜਦੋਂ ਉਹਦਾ ਤੁਹਾਡੇ ਤੋਂ ਮਨ ਭਰ ਗਿਆ ਜਾਂ ਇੰਟਰਸਟ ਖਤਮ ਹੋ ਗਿਆ, ਉਹਨੇ ਤੁਹਾਨੂੰ ਫਾਈਨੈਂਸ਼ੀਅਲੀ ਹੈਲਪ ਨਹੀਂ ਕਰਨਾ, ਤੇ ਕਿੰਨਾ ਜ਼ਿਆਦਾ ਡਿਪੈਂਡ ਰਹੋਗੇ?
ਹੂੰ। ਹੂੰ।
ਔਰ ਵੈਸੇ ਵੀ ਆਪਾਂ ਬਗਾਨੇ ਮੁੰਡੇ ਤੇ ਕਿਉਂ ਡਿਪੈਂਡੈਂਟ ਆ?
ਹੂੰ।
ਉਹਦੇ ਵੀ ਖਰਚੇ ਨੇ, ਉਹਦੀਆਂ ਵੀ ਫੈਮਲੀਜ਼ ਨੇ।
ਉਹਦੇ ਵੀ ਪੇਰੈਂਟਸ ਨੇ, ਉਹਦੇ ਵੀ ਦੁੱਖ ਤਕਲੀਫਾਂ ਸਮਝੋ। ਆਪਾਂ ਇਕੱਲੇ ਮੁੰਡੇ ਨੂੰ ਖਾਣ ਲਈ ਉਹਦੇ ਨਾਲ ਨਾ ਜੁੜੋ। ਕਦੇ ਕਦੇ ਸੱਚੀ ਮੁਹੱਬਤ ਵੀ ਹੋਣੀ ਚਾਹੀਦੀ ਨਾ ਬੰਦੇ ਨੂੰ। ਜ਼ਰੂਰੀ ਨਹੀਂ ਹੈ ਕਿ ਤੁਸੀਂ, ਅੱਛਾ, ਇੱਕ ਯੂਨੀਵਰਸਲ ਲਾਅ ਹੈ, ਅਗਰ ਤੁਸੀਂ ਕਿਸੇ ਨਾਲ ਲਾਲਚ ਨਾਲ ਜੁੜਦੇ ਹੋ, ਉਹ ਟੈਂਪਰੇਰੀ ਰਿਲੇਸ਼ਨ ਰਹਿ ਜਾਂਦਾ। ਦਿਲੋਂ ਜੁੜੋਗੇ, ਜਿਹੜੀ ਚੀਜ਼ ਨੂੰ ਮੁਹੱਬਤ ਦਿਲੋਂ ਕਰ ਲਈ ਨਾ, ਉਹ ਤੁਹਾਨੂੰ ਪੂਰੀ ਕਾਇਨਾਤ ਮਿਲਾਉਣ ਦੀ ਕੋਸ਼ਿਸ਼ ਕਰਦੀ ਹੈ। ਜਿਵੇਂ ਮੈਨੂੰ ਬਾਦਲ ਸਾਹਿਬ ਮਿਲੇ ਕਿਉਂਕਿ ਸੱਚੀ ਰੂਹਾਨੀ ਮੁਹੱਬਤ ਹੈ, ਇਹਦੇ 'ਚ ਕੋਈ ਲਸਟ ਨਹੀਂ ਹੈ, ਕੋਈ ਲਾਲਚ ਨਹੀਂ ਹੈ, ਕੋਈ ਫਾਈਨੈਂਸ਼ੀਅਲ ਮੈਨੂੰ ਪ੍ਰੋਫਿਟ ਦਾ ਲਾਲਚ ਨਹੀਂ ਹੈ। ਇੱਕ ਮੁਹੱਬਤ ਸੁੱਚੀ ਰੱਖੋ, 100% ਕਾਮਯਾਬ ਹੋਗੀ।
ਬਿਲਕੁਲ। ਮੈਮ, ਸੋਹਣਾ ਜਿਹਾ ਗਾਣਾ ਆ ਜੇ।
ਹਾਂ ਜ਼ਰੂਰ, ਜ਼ੁਕਾਮ ਹੈ ਲੇਕਿਨ ਤਾਂ ਵੀ ਗਾ ਦਿੰਦੀ।
ਕੋਈ ਗੱਲ ਨਹੀਂ।
ਮੇਰਾ ਇੱਕ ਨਿਊ ਟਰੈਕ ਆਇਆ ਕੰਪੈਰੀਜ਼ਨ, ਔਰ ਉਹਨੂੰ ਜ਼ਰੂਰ ਸੁਣਿਓ, ਬਹੁਤ ਅੱਛਾ ਟਰੈਕ ਹੈ। ਦੋ ਪਿੰਡ ਦਿਸਦੇ ਆ ਜੱਟ ਦੇ ਚੁਬਾਰੇ ਚੋਂ, ਭਰ ਜਾਂਦਾ ਏ ਗਰਾਊਂਡ ਉਹਦੀ ਇੱਕ ਆਵਾਜ਼ ਮਾਰੇ ਤੋਂ। ਬੱਬੂ ਮਾਨ, ਬੱਬੂ ਮਾਨ ਵਰਗੀ ਫਜ਼ੀਕ ਜੱਟ ਦੀ, ਕਿੱਥੋਂ ਲੰਡੀ ਬੁੱਚੀ, ਲੰਡੀ ਬੁੱਚੀ ਕਰ ਲੂਗੀ ਰੀਸ ਜੱਟ ਦੀ, ਕਿੱਥੋਂ ਲੰਡੀ ਬੁੱਚੀ।
ਕਿਆ ਬਾਤ ਹੈ, ਬਹੁਤ ਵਧੀਆ।
Thank you, thank you, thank you.
so Babbu Maan ਜੀ ਨਾਲ ਵੀ ਗਾਇਆ ਤਾਂ ਕਿਵੇਂ ਦਾ ਐਕਸਪੀਰੀਅੰਸ ਰਿਹਾ ਉਹਨਾਂ ਬਾਰੇ, ਕੀ ਚੀਜ਼ ਪਸੰਦ ਆਈ?
ਬੱਬੂ ਮਾਨ ਜੀ ਦੀ ਸਭ ਤੋਂ ਅੱਛੀ ਗੱਲ ਇਹ ਲੱਗੀ ਮੈਨੂੰ, ਇੱਕ ਤਾਂ I am his huge fan. ਬਚਪਨ ਤੋਂ ਲੈ ਕੇ ਹੁਣ ਤੱਕ I think ਕੋਈ ਹੀ 90s ਦੇ ਬੱਚੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਸੁਣ ਕੇ ਵੱਡੇ ਹੋਏ ਆ।
ਹੂੰ ਹੂੰ
ਸੋ ਉਹਨਾਂ ਦੇ ਪਤਾ ਨਹੀਂ ਕਿੰਨੇ ਸੌਣ ਦੀ ਝੜੀ ਔਰ ਦਿਲ ਤਾਂ ਪਾਗਲ ਹੈ, ਪਤਾ ਨਹੀਂ ਕਿੰਨੇ ਗਾਣੇ ਸੀ ਸੁਣ ਸੁਣ ਕੇ ਹੀ ਗਰੋ ਕੀਤਾ ਹੈ ਨਾ। ਸੋ ਉਹਨਾਂ ਨੇ ਜਦੋਂ ਗਾਉਣ ਦਾ ਮੌਕਾ ਮਿਲਿਆ, ਕਹਿ ਲਓ ਇਹ ਵੀ ਇੱਕ ਤਰ੍ਹਾਂ ਦੀ ਮੈਨੀਫੈਸਟੇਸ਼ਨ ਹੈ। ਬਚਪਨ ਦੀ ਮੈਨੀਫੈਸਟੇਸ਼ਨ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਆ। ਅਸੀਂ ਉਹਨਾਂ ਨੂੰ ਬਾਰ-ਬਾਰ ਸੁਣਦੇ ਸੀ, ਮਿਲਣ ਦੀ ਇੱਛਾ ਸੀ, ਮੈਨੂੰ ਮੌਕਾ ਹੀ ਮਿਲ ਗਿਆ, ਮੈਂ ਗਾਇਆ। ਉਹਨਾਂ ਨੇ ਮੇਰੀ ਜਿਹੜੀ ਆਵਾਜ਼ ਨੂੰ ਰੱਖਿਆ, ਕਿਉਂਕਿ ਨਾ ਮੁੰਬਈ ਫਿਲਮ ਇੰਡਸਟਰੀ ਹੋ ਗਈ, ਬਾਲੀਵੁੱਡ ਇੰਡਸਟਰੀ ਹੋ ਗਈ, ਪੰਜਾਬੀ ਇੰਡਸਟਰੀ 10 ਲੋਕਾਂ ਤੋਂ ਗਾਣਾ ਗਵਾਉਂਦੀ, ਕਿਸੇ ਇੱਕ ਦੀ ਵੋਕਲ ਰੱਖਦੇ ਆ। ਉਹਨਾਂ ਨੇ ਟਰਸਟ ਦਿਖਾਇਆ, ਮੇਰੀ ਵੋਕਲ ਨੂੰ ਐਜ਼ it is ਰੱਖਿਆ, ਮੈਂ ਬਸ ਉਹਨਾਂ ਦਾ ਦੇਣਾ ਨਹੀਂ ਦੇ ਸਕਦੀ।
ਕਿਆ ਬਾਤ।
Thank you Babbu Maan ਜੀ, ਅਗਰ ਤੁਸੀਂ ਇਹ ਪੋਡਕਾਸਟ ਦੇਖ ਰਹੇ ਹੋ, thank you so much.
ਅੱਛਾ ਮੈਮ, ਇੱਕ ਕੁੜੀ ਦਾ ਜੀਵਨ ਕਿਵੇਂ ਦਾ ਹੋਣਾ ਚਾਹੀਦਾ, ਮਤਲਬ ਕੀ ਰੂਲਸ ਐਂਡ ਰੈਗੂਲੇਸ਼ਨਸ ਹੋਣੀਆਂ ਚਾਹੀਦੀਆਂ ਨੇ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਕਿ ਇਮੋਸ਼ਨਲੀ ਇੰਡੀਪੈਂਡੈਂਟ ਰਹੋ, ਡਿਪੈਂਡੈਂਟ ਨਾ ਹੋਵੋ। ਮੈਂ ਤੁਹਾਨੂੰ ਕਿਹਾ ਨਾ, ਜਦੋਂ ਤੁਸੀਂ ਇੱਕ ਬੰਦੇ ਤੇ ਡਿਪੈਂਡੈਂਟ ਹੋਗੇ, ਫਿਰ ਤੁਹਾਨੂੰ ਆਪਣੇ ਤਰੀਕੇ ਨਾਲ ਪਪੇਟ ਬਣਾ ਲੈਂਦੇ ਆ।
ਮੈਮ, ਬਟ ਨਾ ਇਹ ਜਿਹੜਾ ਇੰਡੀਪੈਂਡੈਂਟ ਵਰਡ ਅੱਜ ਕੱਲ੍ਹ ਚੱਲਦਾ ਨਾ, ਇਹ ਮੁੰਡੇ ਬੜਾ ਗਲਤ ਸਮਝਦੇ ਕਿ ਹਾਂ ਹੁਣ ਇਹ ਚੀਜ਼ਾਂ ਹੋਣਗੀਆਂ, ਮਤਲਬ ਕੁੜੀਆਂ ਵੀ ਸ਼ਾਇਦ ਪਤਾ ਨਹੀਂ ਇਹਦਾ ਗਲਤ ਫਾਇਦਾ ਵੀ ਚੱਕਦੀਆਂ ਨੇ ਸਮਟਾਈਮਸ ਕਿ ਸਾਨੂੰ ਤਾਂ ਬਈ ਯਾਰ ਰਾਈਟ ਹੈ।
ਇੰਡੀਪੈਂਡੈਂਟ ਹੋਣ ਦਾ ਮਤਲਬ ਇਹ ਹੈ ਕਿ ਤੁਸੀਂ ਬਾਰ-ਬਾਰ ਆਪਣੇ ਬॉयਫ੍ਰੈਂਡ ਨੂੰ ਫੋਨ ਕਰਕੇ ਤੰਗ ਨਾ ਕਰੋ, ਉਹਨੂੰ ਮੈਸੇਜ ਨਾ ਕਰੋ, ਉਹਨੂੰ ਲੋਕੇਟ ਨਾ ਕਰੋ, ਉਹਨੂੰ ਇਨਵੈਸਟੀਗੇਟ ਨਾ ਕਰੋ। ਬਈ ਉਹਨੂੰ ਆਪਣੀਆਂ ਫਰੈਂਡਸ ਦੀਆਂ ਫੇਕ ਆਈਡੀ ਤੋਂ ਮੈਸੇਜ ਕਰਾਉਂਦੀਆਂ ਕੁੜੀਆਂ, ਬੇਵਕੂਫੀ ਹੈ ਨਾ ਇਹ।
<laughs> ਬਿਲਕੁਲ।
WhatsApp ਤੇ ਚਾਰ ਚਾਰ ਨੰਬਰ ਲੈ ਕੇ ਉਹਨੂੰ ਮੈਸੇਜ ਕਰ, ਉਹਨੂੰ ਟਰੈਕ ਕਰ, ਠੀਕ ਹੈ ਨਾ?
ਹੂੰ
ਉਹ ਫਰੈਂਡ ਨਾਲ ਇਨਵੋਲਵ ਹੋ ਜਾਂਦੇ ਮੁੰਡੇ ਥੋੜ੍ਹਾ ਇਮੋਸ਼ਨਲੀ, ਕਹਿੰਦੇ ਨਾ ਵਿਚਾਰਿਆਂ ਦਾ ਦਿਲ ਬਹੁਤ ਨਾਜ਼ੁਕ ਹੁੰਦਾ, ਉਹਨਾਂ ਦਾ ਹਰ ਕੁੜੀ ਤੇ ਹੀ ਆ ਜਾਂਦਾ।
ਹੂੰ ਹੂੰ ਹਰ ਕੁੜੀ ਤੇ ਆ ਜਾਂਦਾ।
ਉਹ ਵਿਚਾਰੇ ਭੋਲੇ ਹੁੰਦੇ ਆ, ਜਿਹਨੇ ਮੈਸੇਜ ਕੀਤਾ ਹਾਂ ਬੇਬੀ ਡਾਰਲਿੰਗ ਸੋਨਾ, ਉਹਨਾਂ ਦਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਉੱਥੇ ਮੈਂ ਕੁੜੀਆਂ ਨੂੰ ਕਹੂੰਗੀ ਕਿ ਤੁਸੀਂ ਉਹਨਾਂ ਨੂੰ ਥੋੜਾ ਜਿਹਾ ਇੰਡੀਪੈਂਡੈਂਸ ਦਿਓ, ਉਹਨਾਂ ਨੂੰ ਫ੍ਰੀ ਰੱਖੋ, ਉਹ ਬੰਦੇ ਨੂੰ ਆਪੇ ਤੁਹਾਡੀ ਖਿੱਚ ਹੋਵੇ। ਤੁਸੀਂ ਉਹਨੂੰ ਸਾਰਾ ਦਿਨ ਅਗਰ ਕਾਲ ਮੈਸੇਜ ਕਰੋਗੇ, ਅਗਲਾ ਆਕੂਪਾਈਡ ਹੈ, ਬਿਜ਼ੀ ਹੈ। ਜੈਨੂਇਨਲੀ ਮੁੰਡੇ ਵੀ ਕੰਮ ਤੇ ਬਿਜ਼ੀ ਨੇ, ਉਹਨਾਂ ਨੇ ਵੀ ਪੈਸੇ ਕਮਾਉਣੇ, ਘਰ ਚਲਾਉਣੇ, ਉਹਨਾਂ ਦੇ ਵੀ ਪੇਰੈਂਟਸ, ਉਹਨਾਂ ਦੇ ਵੀ ਖਰਚੇ ਨੇ, ਉਹਨਾਂ ਨੇ ਵੀ ਆਪਣੀਆਂ ਲੋਨਸ ਜਾਂ ਉਹਨਾਂ ਦੇ ਵੀ ਡੈਬਿਟਸ ਨੇ।
ਹੂੰ ਹੂੰ ਹੂੰ
ਆਪਾਂ ਉਹਨਾਂ ਨੂੰ ਸਾਰਾ ਦਿਨ ਡਿਸਟਰਬ ਕਰਾਂਗੇ, ਇਹ ਹੋ ਗਿਆ ਇਮੋਸ਼ਨਲੀ ਇੰਡੀਪੈਂਡੈਂਟ ਹੋਣਾ। ਫਿਰ ਜੇ ਉਹ ਇਨਕਮ ਕਰ ਰਿਹਾ, ਮੈਨੂੰ ਵੀ ਖਰਚਾ ਦੇ, ਉਹ ਹੋ ਗਿਆ ਫਾਈਨੈਂਸ਼ੀਅਲ ਡਿਪੈਂਡੈਂਟ ਹੋਣਾ। ਸੋ ਥੋੜਾ ਆਪਣੇ ਉੱਤੇ ਨਿਰਭਰ ਕਰੋ, ਆਤਮ ਨਿਰਭਰ ਕਰੋ। ਮੈਂ ਨਾ ਇੱਕ ਗੱਲ ਕਹਿਣੀ ਹੁੰਦੀ ਹਾਂ ਹਮੇਸ਼ਾ, ਮੈਂ ਪੜ੍ਹੀ ਸੀ ਕਿਤੇ, ਬਹੁਤ ਅੱਛੀ ਲੱਗਦੀ ਹੈ। ਕਹਿੰਦੇ, "बेटे को इतना पढ़ाओ कि दहेज लेना ना पड़े, बेटी को इतना पढ़ाओ कि दहेज देना ना पड़े।" ਤਾਂ ਮੈਂ ਇਹ ਚਾਹੁੰਦੀ ਕੁੜੀਆਂ ਇੰਨਾ ਪੜ੍ਹ ਲਿਖ ਜਾਣ, ਇੰਨਾ ਵਧੀਆ ਡਿਪੈਂਡੈਂਟ ਆਪਣੇ ਆਪ ਤੇ ਹੋਣ, ਆਪਣੇ ਪੈਰਾਂ ਤੇ ਖੜੀਆਂ ਹੋਣ ਕਿ ਅਗਰ ਉਹ ਕਿਸੇ ਨਾਲ ਪਿਆਰ ਕਰਦੀਆਂ, ਉਹ ਤੇ ਟਰਸਟ ਕਰਨ, ਉਹ ਤੇ ਫਾਈਨੈਂਸ਼ੀਅਲੀ ਇਮੋਸ਼ਨਲੀ ਡਿਪੈਂਡ ਨਾ ਹੋਣ, ਉਹਨੂੰ ਉਹਦਾ ਟਾਈਮ ਦੇਣ, ਆਪਣਾ ਟਾਈਮ ਐਗਜ਼ੀਕਿਊਟ ਕਰਨ। ਜਦੋਂ ਤੁਹਾਡਾ ਕਪਲ ਟਾਈਮ ਹੈ, ਮਿਲਣ ਦਾ ਟਾਈਮ ਹੈ, ਉਦੋਂ ਗੱਲਬਾਤ ਕਰੋ ਨਾ, ਦੁੱਖ ਸਾਂਝੇ ਕਰੋ ਨਾ।
ਹੂੰ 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 ਹੂੰ
ਥੋੜਾ ਜਿਹਾ ਬੋਲਡ ਬਣਨਾ ਪੈਣਾ ਕੁੜੀਆਂ ਨੂੰ। ਤੇ ਬੋਲਡ ਦਾ ਮਤਲਬ ਜ਼ਰੂਰੀ ਨਹੀਂ ਕਿ ਕੁੜੀ ਨਿਊਡਿਟੀ ਦਿਖਾ ਰਹੀ ਹੈ ਤਾਂ ਬੋਲਡ ਹੈ। ਬੋਲਡ ਦਾ ਮਤਲਬ ਹੈ ਜਿਹੜੀ ਕੁੜੀ ਸੈਲਫ ਡਿਪੈਂਡੈਂਟ, ਆਪਣੇ ਫੈਸਲੇ ਖੁਦ ਲੈ ਸਕਦੀ ਹੈ, ਕਮਾਈ ਖੁਦ ਕਰ ਸਕਦੀ ਹੈ, ਪੜ੍ਹ ਸਕਦੀ ਹੈ, ਆਪਣੇ ਦਮ ਤੇ ਖਰਚੇ ਚਲਾ ਸਕਦੀ ਹੈ, ਆਪਣਾ ਘਰ ਪਾਲ ਸਕਦੀ ਹੈ। ਇੰਡੀਪੈਂਡੈਂਟ ਦਾ ਮਤਲਬ ਇਹ ਹੁੰਦਾ।
ਹੂੰ ਹੂੰ
ਇੰਡੀਪੈਂਡੈਂਸ ਦਾ ਮਤਲਬ ਇਹ ਨਹੀਂ ਉਹ ਸਮੋਕ ਕਰ ਰਹੀ ਹੈ, ਸ਼ਰਾਬ ਪੀ ਰਹੀ ਹੈ, ਅੱਧੀ ਸ਼ਰਾਬਣ ਹੋ ਕੇ ਡਿੱਗੀ ਪਈ ਹੈ, ਇਹ ਨਹੀਂ। ਮੈਂ ਇੰਡੀਪੈਂਡੈਂਸ ਦਾ ਮਤਲਬ ਇਹ ਨਹੀਂ ਕਹਿ ਰਹੀ, ਫਰੀਡਮ ਦਾ ਮਤਲਬ ਇਹ ਨਹੀਂ ਕਹਿ ਰਹੀ। ਖੁਦ ਕਮਾਓ, ਖੁਦ ਖਾਓ, ਪੇਰੈਂਟਸ ਦੀ ਕੇਅਰ ਕਰੋ, ਜਿੱਥੇ ਪੇਰੈਂਟਸ ਕਹਿਣ ਉੱਥੇ ਵਿਆਹ ਕਰੋ, ਜਾਂ ਅਗਰ ਤੁਹਾਡਾ ਕਿਤੇ ਲਵ ਜਾਂ ਅਫੇਅਰ ਹੈ, ਸੋਚ ਸਮਝ ਕੇ ਫੈਸਲਾ ਲੈ ਕੇ ਉਹਨਾਂ ਵਿਆਹ ਕਰੋ। ਪਰ ਇਮੋਸ਼ਨਲੀ, ਫਾਈਨੈਂਸ਼ੀਅਲੀ ਇੰਡੀਪੈਂਡੈਂਟ ਕੁੜੀਆਂ ਨੂੰ ਰਹਿਣਾ ਚਾਹੀਦਾ, ਮੁੰਡਿਆਂ ਨੂੰ ਵੀ ਰਹਿਣਾ ਚਾਹੀਦਾ।
ਬਿਲਕੁਲ। ਮੈਮ, ਰੱਬ ਨੂੰ ਮੰਨਦੇ ਹੋ?
ਜ਼ਬਰਦਸਤ, ਬਹੁਤ ਜ਼ਿਆਦਾ, ਬਿਲਕੁਲ ਮੰਨਦੀ ਹਾਂ। ਤੇ ਤੁਹਾਡੇ ਮੇਰੇ ਚ ਰੱਬ ਹੀ ਹੈ, ਦੇਖਣ ਵਾਲਿਆਂ ਚ ਵੀ ਤਾਂ ਰੱਬ ਹੀ ਹੈ। ਉਹ ਕਿਹੜੀ ਚੀਜ਼ ਹੈ, ਕਹਿੰਦੇ ਪੱਤਾ ਪੱਤਾ ਰੱਬ ਦੇ ਅਧੀਨ ਹੈ, ਪੱਤਾ ਵੀ ਉਹਦੇ ਬਿਨਾਂ ਨਹੀਂ ਹਿਲਦਾ, ਤੇ ਫਿਰ ਆਪਾਂ ਕੀ ਚੀਜ਼ ਆ? ਬਹੁਤ ਲੋਕ ਹੋਣਗੇ ਨਾਸਤਕ, ਆਪਾਂ ਤਾਂ ਬਈ ਬਾਬਾ ਜੀ ਨੂੰ ਬਹੁਤ ਮੰਨਦੇ ਆ। ਆਪਾਂ ਤਾਂ ਕਹਿੰਦੇ ਤਾਂ ਮੇਰਾ ਬ੍ਰਦਰ ਹਨੂਮਾਨ ਜੀ ਬਣੇ ਹੋਏ ਆ, ਉਹ ਮੇਰੇ ਬ੍ਰਦਰ ਨੇ। ਆਪਾਂ ਤਾਂ ਕਹਿੰਦੇ ਆ ਗੱਡੀ ਬਾਬਾ ਬਾਲਾ ਜੀ ਚਲਾ ਰਹੇ, ਆਪਾਂ ਨਹੀਂ ਚਲਾ ਰਹੇ। ਮੈਂ ਕਿਸੇ ਸਟੇਜ ਤੇ ਜਾਨੀ, ਮੈਂ ਕਹਿੰਦੀ ਹਾਂ, ਬਾਬਾ ਜੀ ਤੁਸੀਂ ਕਰਨਾ, ਮੈਂ ਥੋੜੀ ਗਾਣਾ, ਤੁਸੀਂ ਪਰਫਾਰਮ ਕਰਨਾ ਹੈ। ਮੇਰੇ ਅੰਦਰ ਆ ਕੇ ਆਪਣੀ ਸ਼ਕਤੀ ਤੁਸੀਂ ਸਾਡੇ ਤੇ ਆਸ਼ੀਰਵਾਦ ਦੇਣੇ, ਅਸੀਂ ਤਾਂ ਕੁਝ ਵੀ ਨਹੀਂ ਰੱਬ ਬਿਨਾਂ।
ਹੁਣ ਇਹ ਸਵਾਲ ਹੈ ਕਿ ਕਈਆਂ ਦਾ ਵੈ, ਜਿਹੜੇ ਵੀ ਵੀਡੀਓ ਦੇਖਦੇ ਨੇ, ਕਿ MandySandhu ਦੀ ਸੁੰਦਰਤਾ ਦਾ ਰਾਜ਼ ਕੀ ਹੈ?
ਹਾਏ, thank you so much. ਦੇਖੋ ਜੀ, ਸੁੰਦਰਤਾ ਦਾ ਰਾਜ਼ ਇਹ ਹੈ ਕਿ I shed lots and lots of weight. I was very healthy. I'll send you the video as well, ਅਗਰ if you want to, ਤੁਸੀਂ ਉਹਨੂੰ ਟੈਲੀਕਾਸਟ ਕਰਨਾ ਚਾਹੁੰਦੇ ਹੋ, ਮੇਰੇ ਕੰਸੈਂਟ ਨਾਲ ਕਰ ਦਿਓ। ਯੋਗਾ ਕਰੋ, ਮੈਡੀਟੇਸ਼ਨ ਕਰੋ, ਵਧੀਆ ਖਾਣਾ ਖਾਓ। I am purely vegetarian, no alcohols, no smoke, no hookah, no drinks, no intoxicants at all. ਚਾਹ ਦਾ ਨਸ਼ਾ ਮੈਨੂੰ ਉਹ ਬਹੁਤ ਜ਼ਿਆਦਾ, ਚਾਹ ਨਹੀਂ ਮਿਲਦੀ ਤਾਂ ਹੌਟ ਕਾਫੀ। ਵੈਸੇ ਮੈਂ ਕੋਲਡ ਕਾਫੀ ਦੀ ਐਡਿਕਟਡ ਸੀ, ਪਰ ਛੱਡਤੀ। Now I am addicted to tea, tea, tea. Vitamin tea ਮੇਰੇ ਚ ਬਹੁਤ ਜ਼ਿਆਦਾ ਮਾਤਰਾ ਚ ਮਿਲੇਗਾ। Go for fruits, 8 to 10 glass of waters, follow good diets, exercise routine, yoga ਕਰੋ। ਬਸ ਅਰਲੀ ਮਾਰਨਿੰਗ ਉੱਠ ਕੇ ਨਾ ਪਹਿਲੇ 5 ਮਿੰਟਸ ਅੱਛਾ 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 ਬੋਲੋ। ਜੇ ਕੁਝ ਅੱਛਾ ਨਹੀਂ ਹੈ ਨਾ, ਤਾਂ ਸਿਰਫ ਇਹ ਬੋਲੋ, ਰੱਬਾ ਮੈਨੂੰ ਮਾਫ ਕਰੀ, ਆਪਣਾ ਆਸ਼ੀਰਵਾਦ ਦੇ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਰੱਬਾ ਤੂੰ ਆਪਣਾ ਪਿਆਰ ਮੇਰੇ ਨਾਲ ਬਣਾਈ ਰੱਖ। ਬਸ ਇੰਨਾ ਹੀ ਬੋਲੋ 5 ਮਿੰਟ। ਔਰ ਫੋਨ ਸਕਰੀਨ ਟਾਈਮ ਘਟਾਓ, ਇਹ ਜ਼ਰੂਰੀ ਹੈ।
ਇਮਾਨਦਾਰ ਤੇ ਸੱਚੇ ਰਹਿਣਾ ਕਿੰਨਾ ਕੁ ਜ਼ਰੂਰੀ ਹੈ?
ਹਾਏ, ਜੇ ਤੁਸੀਂ ਇਮਾਨਦਾਰ ਤੇ ਸੱਚੇ ਨਹੀਂ ਤੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੀ ਨਹੀਂ। ਠੱਗੀ ਕਹਿੰਦੇ ਨਾ ਸਸਤਾ ਚੱਲਦਾ ਇੱਕ ਵਾਰ ਤੇ ਮਹਿੰਗਾ ਚੱਲਦਾ ਬਾਰ-ਬਾਰ। ਇਹ ਹੁਣ ਇਹ ਗੱਲ ਸਸਤੇ ਮਹਿੰਗੇ ਤੇ ਲਾਗੂ ਨਹੀਂ ਹੋ ਰਹੀ, ਇਹ ਇਮਾਨਦਾਰੀ ਸਦਾ ਚੱਲਦੀ ਹੈ। ਠੱਗੀਆਂ ਵਾਲੇ ਪੈਸੇ, ਠੱਗੀਆਂ ਵਾਲੇ ਘਰ ਬਹੁਤ ਜਲਦੀ ਬਰਬਾਦ ਹੋ ਜਾਂਦੇ ਨੇ, ਬਹੁਤ ਜ਼ਿਆਦਾ ਨਹੀਂ ਫਲਦੇ। ਜਿਨ੍ਹਾਂ ਨੇ ਲੋਕਾਂ ਨਾਲ ਠੱਗੀਆਂ ਕੀਤੀਆਂ ਨੇ, ਉਹਨਾਂ ਦਾ ਐਂਡ ਹਸਪੀਟਲਾਂ, ਥਾਣਿਆਂ, ਕੋਰਟਾਂ, ਕਚਹਿਰੀਆਂ 'ਚ ਹੋਇਆ। ਉਹਨਾਂ ਦਾ ਪੈਸਾ ਗਲਤ ਜਗ੍ਹਾ ਇਨਵੈਸਟ ਹੋ ਗਿਆ। ਜਿਨ੍ਹਾਂ ਨੇ ਇਮਾਨਦਾਰੀ ਕੀਤੀ, ਉਹਨਾਂ ਕੋਲੇ 10,000 ਸੀ, ਉਹ 10 ਲੱਖ ਤੇ ਆ ਗਏ, 10 ਲੱਖ ਤੋਂ ਕਰੋੜਾਂ 'ਚ ਆ ਗਏ। ਸੋ ਇਮਾਨਦਾਰੀ ਇੱਕ ਸੱਚੀ ਨੀਤੀ ਹੈ, ਇਸ ਨੂੰ ਅਪਣਾਓ।
ਇਹ ਚੀਜ਼ ਜਾਣਦੇ ਹੋਏ ਨਾ ਲੋਕ ਤਾਂ ਵੀ ਨਹੀਂ ਮੈਮ ਰਹਿੰਦੇ।
ਯਾਰ, ਇੱਕ ਨਾ ਬਹੁਤ ਅੱਛੀ ਫਿਰ ਕਹਾਵਤ ਸੁਣਾਉਣੀ ਆ। ਕਬੀਰਾ ਆਪ ਠਗਾਈਏ ਔਰ ਠੱਗੇ ਨਾ ਕੋਏ, ਕਬੀਰਾ ਆਪ ਠਗਾਈਏ ਔਰ ਠੱਗੇ ਨਾ ਕੋਏ, ਆਪ ਠੱਗੇ ਸੁਖ ਉਪਜੇ ਔਰ ਠੱਗੇ ਦੁੱਖ ਹੋਏ। ਮੈਂ ਠੱਗੀ ਕਰਾਂ ਤਾਂ ਮੈਂ ਖੁਸ਼ ਹਾਂ, ਮੇਰੇ ਨਾਲ ਹੋ ਜਾਏ ਤਾਂ ਮੇਰੀ ਚੀਕਾਂ ਨਿਕਲ ਜਾਂਦੀਆਂ। ਸੋ ਫਿਰ ਤੁਹਾਨੂੰ ਇੰਨਾ ਦੱਸਾਂ, ਯੂਨੀਵਰਸ ਦੀ ਐਨਰਜੀਜ਼ ਹੈ, ਤੁਸੀਂ ਇੱਕ ਨਾ ਠੱਗੀ ਮਾਰਨੀ ਹੈ, ਉਹ ਠੱਗੀ ਤੁਹਾਡੇ ਕੋਲ ਵਾਪਸ ਆਉਣੀ ਆ। ਸੋ ਤੁਹਾਡੇ ਨਾਲ ਕੋਈ ਮਾਰ ਕੇ ਜਾਊਗਾ।
ਕਰਮਾ।
ਇਸ ਲਈ ਥੋੜਾ ਇਮਾਨਦਾਰ ਚੱਲੋਗੇ ਤਾਂ ਬਹੁਤ ਅੱਛੇ ਫਲ ਮਿਲਣਗੇ, ਥੋੜੀ ਠੱਗੀ ਕਰੋਗੇ, ਵੱਡੀ ਠੱਗੀ ਦਾ ਸ਼ਿਕਾਰ ਹੋ ਜਾਓਗੇ।
ਬਹੁਤ ਬਹੁਤ ਸ਼ੁਕਰੀਆ ਮੈਮ, ਬਹੁਤ positive energy, ਬਹੁਤ ਬੂਸਟ ਅਪ ਹੋ ਗਿਆ ਸੀ ਤੁਹਾਨੂੰ ਮਿਲ ਕੇ, ਬਹੁਤ ਅੱਛਾ ਲੱਗਿਆ।
Thank you so much. Thank you so much Khushboo.
Thank you. ਕੋਈ ਮੈਸੇਜ ਜਾਣਨਾ ਚਾਹੁੰਦੇ?
ਨਸ਼ਾ ਨਾ ਕਰੋ, ਨਸ਼ਾ ਮੁਕਤ ਪੰਜਾਬ ਬਣਾਓ। ਤੁਹਾਡੀ ਬਹੁਤ ਖੂਬਸੂਰਤ ਜਵਾਨੀ ਹੈ, ਬਾਡੀ ਹੈ, ਉਹਨੂੰ ਤੁਸੀਂ ਜਿਮ 'ਚ ਜਾਂ ਅੱਛੇ ਯੋਗਾ ਕਰਕੇ ਐਗਜ਼ੀਕਿਊਟ ਕਰੋ। ਆਪਣੀ ਬਾਡੀ ਨੂੰ ਗਲਤ ਨਸ਼ਿਆਂ ਵਿੱਚ ਨਾ ਪਾਓ। ਸੈਕਿੰਡ, ਆਪਣੇ ਮਾਪੇ ਦੀ ਇੱਜ਼ਤ ਕਰੋ। ਵਰਿੱਧ ਆਸ਼ਰਮ ਮਾਪੇ ਲਈ ਨਹੀਂ ਬਣੇ, ਅਨਾਥਾਲੇ ਬੱਚਿਆਂ ਲਈ ਨਹੀਂ ਬਣੇ। ਔਰ ਕਦਰ ਕਰੋ, ਪੈਸੇ ਦੀ ਕਦਰ ਕਰੋ, ਆਪਣੇ ਸਰੀਰ ਦੀ ਕਦਰ ਕਰੋ, ਪੇਰੈਂਟਸ ਦੀ ਕਦਰ ਕਰੋ, ਜਲ ਦੀ ਕਦਰ ਕਰੋ। ਜਲ ਹੈ ਤਾਂ ਕਲ ਹੈ। ਉਤਨਾ ਡਾਲੇ ਥਾਲੀ ਮੇਂ ਜੋ ਵਿਅਰਥ ਨਾ ਜਾਏ ਨਾਲੀ ਮੇਂ। ਖਾਣਾ ਵੀ ਓਨਾ ਖਾਓ ਜਿੰਨਾ ਤੁਸੀਂ ਵੇਸਟ ਨਾ ਕਰੋ। ਜੀਵ ਜੰਤੂਆਂ ਦੀ ਸੇਵਾ ਕਰੋ, ਪਸ਼ੂਆਂ ਦੀ ਸੇਵਾ ਕਰੋ। ਸੋ ਸਦਾ ਖੁਸ਼ ਰਹੋ।
ਬਹੁਤ ਬਹੁਤ ਸ਼ੁਕਰੀਆ ma'am, thank you so much.
Thank Khushboo, thank you so much.
So video ਨੂੰ ਸ਼ੇਅਰ ਕਰੋ, ਮੈਨੂੰ ਲੱਗਦਾ ਜਿਹਨੇ ਇਹ ਵੀਡੀਓ ਦੇਖੀ ਨਾ, ਉਹ ਜਿੰਨੇ ਵੀ ਨੈਗੇਟਿਵ ਸੀ ਨਾ, ਉਹ ਪੋਜ਼ਿਟਿਵ ਹੋ ਜਾਣਗੇ। ਮੈਮ ਨੂੰ ਜਾ ਕੇ ਫੋਲੋ ਕਰੋ। ਮੈਮ, ਇੰਸਟਾ ਦੱਸ ਦਿਓ ਆਪਣੀ ਇੰਸਟਾ ਆਈਡੀ।
Mandy Rockstar ਹੈ। ਮੈਨੂੰ ਤੁਸੀਂ ਫੋਲੋ ਵੈਸੇ ਬਹੁਤ ਕਰਦੇ ਹੋ ਤੇ ਇਹਨਾਂ ਦੇ ਚੈਨਲ ਨੂੰ, punjabislifestyle ਨੂੰ ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਖੁਸ਼ਬੂ ਨੂੰ ਵੀ। Nice to see you, Khushboo.
Thank you so much, thank you ma'am, thank you. So video ਨੂੰ ਸ਼ੇਅਰ ਕਰੋ, ਬਣੇ ਰਹੋ ਸਾਡੇ ਨਾਲ, ਧੰਨਵਾਦ।